ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਅਸੀਂ ਗੁਰਦਾਸਪੁਰ ਮੁਕੇਰੀਆਂ ਰੋਡ ਦੇ ਉੱਪਰ ਖੜੇ ਹਾਂ ਔਰ ਤੁਸੀਂ ਦੇਖ ਸਕਦੇ ਹੋ ਇੱਕ ਐਕਸੀਡੈਂਟ ਹੋਇਆ ਸੀ। ਮੈਂ ਪਹਿਲਾਂ ਦੂਰੋਂ ਤੁਹਾਨੂੰ ਦਿਖਾ ਦਾਂ, ਜਿਹਦੇ ਵਿੱਚ ਇੱਕ ਕਾਰ ਦੁਰਘਟਨਾਗ੍ਰਸਤ ਹੋ ਗਈ ਸੀ, ਨਾਲ ਉਹਦੇ ਇੱਕ ਟਰੱਕ, ਤਾਂ ਹੁਣ ਪਤਾ ਲੱਗ ਰਿਹਾ, ਔਰ ਇਹਦੇ 'ਚ ਚਾਰ ਜੀ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ ਦੋ ਦੀ ਡੈਥ ਹੋ ਗਈ ਸੀ, ਜਿਹਦੇ ਵਿੱਚ ਇੱਕ ਬੱਚੀ ਸੀਗੀ ਔਰ ਇੱਕ ਬਾਪ ਔਰ ਇੱਕ ਬੇਟੀ, ਇਹਨਾਂ ਦੀ ਮੌਤ ਹੋ ਚੁੱਕੀ ਹੈ ਔਰ ਦੋ ਜਿਹੜੇ ਇਹਨਾਂ ਦੇ ਵਿੱਚੋਂ ਹਸਪਤਾਲ ਰੈਫਰ ਕਰ ਦਿੱਤੇ ਗਏ ਸੀਗੇ। ਸੋ ਉਹਨਾਂ ਦੇ ਰਿਲੇਟਿਵ ਵੀ ਸਾਡੇ ਨਾਲ ਨੇ, ਉਹਨਾਂ ਤੋਂ ਪੁੱਛਦੇ ਆ। ਸੋ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਭਾਈ ਸੁਰਜੀਤ ਸਿੰਘ ਹੈ ਜੀ।
ਭਾਈ ਸਾਹਿਬ, ਇਹ ਕਿਵੇਂ ਘਟਨਾ ਵਾਪਰੀ ਔਰ ਕੌਣ ਸੀਗੇ ਔਰ ਕਿਵੇਂ ਇਹ ਗੱਲ ਹੋਈ ਜੀ?
ਜਿਹੜੇ ਗੱਡੀ ਚਲਾ ਰਹੇ ਸੀਗੇ ਉਹਨਾਂ ਦਾ ਨਾਮ ਸੀਗਾ ਪ੍ਰਭਜੋਤ ਸਿੰਘ ਜੋ ਰੇਲਵੇ ਵਿਭਾਗ ਦੇ ਵਿੱਚ ਨੌਕਰੀ ਕਰਦੇ ਸੀਗੇ।
ਅੱਛਾ, ਸਰਕਾਰੀ ਮੁਲਾਜ਼ਮ ਸੀਗੇ?
ਹਾਂਜੀ, ਸਰਕਾਰੀ ਮੁਲਾਜ਼ਮ ਸੀਗੇ। ਉਹ ਕੱਲ ਸ਼ਾਮ ਨੂੰ ਨਾ ਦਰਬਾਰ ਸਾਹਿਬ ਗਏ ਆ, ਰਾਤ ਉੱਥੇ ਰਹੇ ਆ, ਇਸ਼ਨਾਨ ਪਾਣੀ ਕਰਕੇ ਸਵੇਰੇ ਕਹਿੰਦਾ ਮੈਂ ਡਿਊਟੀ ਜਾਣਾ ਆ, ਇਸ ਕਰਕੇ ਉਹ ਜਲਦੀ ਚੱਲ ਪਿਆ ਉੱਥੋਂ। ਜਲਦੀ ਚੱਲ ਕੇ ਜਦੋਂ ਇੱਥੇ ਪਹੁੰਚੇ ਆ ਤੇ ਇੱਥੇ ਆਣ ਕੇ ਫਿਰ ਆ ਇੱਧਰ ਨੂੰ ਗੱਡੀ ਵੱਜੀ ਆ ਪਹਿਲਾਂ ਉਹਨਾਂ ਦੀ ਦਰਖਤ ਦੇ ਵਿੱਚ, ਦਰਖਤ ਤੋਂ ਵੱਜ ਕੇ ਫਿਰ ਉਧਰਲੀ ਸਾਈਡ ਤੇ ਵੱਜੀ ਆ।
ਨੀਂਦਰੇ ਨੀਂਦਰੇ ਸੀਗੇ ਜੀ ਥੋੜੇ ਬਹੁਤ?
ਹੋ ਸਕਦਾ ਨੀਂਦਰਾ ਵੀ ਹੋਏ, ਪਤਾ ਨਹੀਂ ਕੀ ਕਰਨ ਮਹਾਰਾਜ ਜਾਣਦਾ ਜੀ ਉਹਨਾਂ ਦਾ।
ਠੀਕ ਹੈ ਜੀ।
ਗੁਰੂ ਪਾਤਸ਼ਾਹ ਜਾਣਦੇ ਕੀ ਬਣਿਆ, ਪਰ ਉਹ ਡਿੱਗਦਿਆਂ ਸਾਰ ਹੀ ਉਹ ਜਿਹੜੀ ਗੱਡੀ ਆ ਉਹਦੇ ਵਿੱਚ ਨਾਲੇ ਦੇ ਡਿੱਗ ਗਈ, ਜਿਹਦੇ ਕਰਕੇ ਦੋ ਜਣਿਆਂ ਦੀ ਡੈਥ ਹੋ ਗਈ ਆ, ਪਿਓ ਦੀ ਤੇ ਧੀ ਦੀ ਡੈਥ ਹੋ ਗਈ ਆ ਤੇ ਮਾਂ ਤੇ ਪੁੱਤ ਜਿਹੜੇ ਨੇ ਉਹ ਠੀਕ ਠਾਕ ਨੇ, ਚੜ੍ਹਦੀ ਕਲਾ 'ਚ ਨੇ, ਆਪਣੇ ਘਰ ਦੇ ਵਿੱਚ ਵਾਪਸ ਆ ਚੁੱਕੇ ਨੇ।
ਬੱਚੀ ਦੀ ਉਮਰ ਕਿੰਨੀ ਸੀਗੀ ਜਿਹੜੀ ਬੱਚੀ ਸੀ ਛੋਟੀ?
ਬੇਟੀ ਦੀ ਉਮਰ ਸਾਢੇ ਕੁ ਤਿੰਨ ਕੁ ਸਾਲ। ਹਾਂਜੀ।
ਅੱਛਾ ਜੀ।
ਤੇ ਜਿਹੜੇ ਉਹਦੇ ਪਿਤਾ ਸੀਗੇ ਉਹ 37 ਕੁ ਸਾਲ ਉਹਨਾਂ ਦੀ, 36 37 ਸਾਲ ਉਮਰ ਆ ਉਹਨਾਂ ਦੀ।
ਵਾਹਿਗੁਰੂ।
ਛੋਟਾ ਬੇਟਾ ਜਿਹੜਾ 8 ਸਾਲ ਦਾ। ਹਾਂਜੀ।
ਤੇ ਉਹਨਾਂ ਦੇ ਜਿਹੜੇ ਵਾਈਫ ਸੀ ਉਹਨਾਂ ਨੇ ਦੱਸਿਆ ਹੋਣਾ ਜੀ, ਜੇ ਉਹ ਮਤਲਬ ਹੁਣ ਠੀਕ ਨੇ ਦੱਸਣ ਦੀ ਜੇ ਹਾਲਾਤ 'ਚ ਨੇ, ਉਹਨਾਂ ਨੇ ਦੱਸਿਆ ਹੀ ਹੋਣਾ ਵੀ ਅਸੀਂ ਕਿੰਨੇ ਵਜੇ ਇੱਥੋਂ ਗਏ ਸੀ ਤੇ ਕਿੱਦਾਂ ਇਹ ਗੱਲ ਹੋਈ ਹੈ।
ਉਹ ਬਹੁਤ ਜ਼ਿਆਦਾ ਸਦਮੇ ਦੇ ਵਿੱਚ ਆ, ਉਹ ਅਜੇ ਤੱਕ ਕੁਝ ਨਹੀਂ ਦੱਸ ਰਹੇ। ਹਾਂਜੀ।
ਜੀ ਜੀ ਜੀ
ਬਹੁਤ ਜ਼ਿਆਦਾ ਸਦਮੇ ਦੇ ਵਿੱਚ ਆ, ਬੜੀ ਮੁਸ਼ਕਲ ਉਹਨਾਂ ਨੂੰ ਘਰ ਲਿਆਂਦਾ, ਉਹਨਾਂ ਨੂੰ ਦਵਾਈ ਦੇ ਕੇ, ਮੈਡੀਸਿਨ ਦੇ ਕੇ ਉਹਨਾਂ ਨੂੰ ਥੋੜਾ ਜਿਹਾ ਰੈਸਟ ਕਰਵਾਇਆ, ਪਰ ਅਜੇ ਤੱਕ ਕੋਈ ਨਹੀਂ ਦੱਸਿਆ ਉਹਨਾਂ ਨੇ ਜੀ।
ਤੇ ਹੁਣ ਜਿਹੜੀ ਬਾਡੀ ਵਗੈਰਾ ਆਪਣੇ ਪੋਸਟਮਾਰਟਮ ਵਗੈਰਾ ਹੋ ਗਿਆ ਜੀ, ਸੰਸਕਾਰ ਹੋ ਗਿਆ ਕਿ
ਪੋਸਟਮਾਰਟਮ ਜਿਹੜੀ ਪੁਲਿਸ ਦੀ ਕਾਰਵਾਈ ਆ, ਉਹ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ। ਅੱਜ ਸ਼ਾਮ ਤੱਕ ਪੋਸਟਮਾਰਟਮ ਹੀ ਹੋ ਜਾਣਾ ਉਹਨਾਂ ਦਾ।
ਅੱਛਾ ਜੀ।
ਤੇ ਹੋ ਸਕਦਾ ਪਰਸੋਂ ਤੱਕ ਉਹਨਾਂ ਦਾ ਸੰਸਕਾਰ ਹੋਵੇ, ਕਿਉਂਕਿ ਉਹਨਾਂ ਦਾ ਜਿਹੜਾ ਬ੍ਰਦਰ ਆ ਉਹ ਬਾਹਰ ਨਿਊਜ਼ੀਲੈਂਡ ਆ।
ਅੱਛਾ ਜੀ।
ਉਹਨਾਂ ਨੇ ਕੱਲ ਤੱਕ ਆ ਜਾਣਾ, ਸ਼ਾਇਦ ਕੱਲ ਸ਼ਾਮ ਤੱਕ ਆ ਜਾਣ ਤੇ ਪਰਸੋਂ ਤੱਕ ਹੋ ਸਕਦਾ ਹੋ ਜੇ ਸੰਸਕਾਰ ਵੀ ਉਹਨਾਂ ਦਾ।
ਸੋ ਮਤਲਬ ਇਹਦੇ ਵਿੱਚ ਫਿਰ ਪੁਲਿਸ ਨੇ ਤਾਂ ਨਹੀਂ ਕੋਈ ਗੱਲ, ਕਿਉਂਕਿ ਨਾਲ ਇੱਕ ਟਰੱਕ ਵੀ ਹੈ ਜੀ, ਉਹ ਜੇ ਦੇਖਣ ਨੂੰ ਮਿਲਿਆ ਵੀ ਉਹ ਇਹ ਜਿਵੇਂ ਆਮ ਜਿਹੜੇ ਰਾਹ ਆਪਣੇ ਵਾਸੀ ਉਹਨਾਂ ਨੇ ਇਹ ਦੱਸਣ ਮੁਤਾਬਕ ਵੀ ਇਹਨਾਂ ਦੀ ਜਦੋਂ ਗੱਡੀ ਡੋਲੀ ਤੇ ਉਹਨਾਂ ਨੇ ਫਿਰ ਇੱਕਦਮ ਜਿਵੇਂ ਆਪਣੇ ਕਹਿੰਦੇ ਝਪਕੀ ਲੱਗ ਕੇ ਆਪਣੀ ਜਾਗ ਖੁੱਲਦੀ, ਆਪਾਂ ਡੋਲੀ, ਤੇ ਉਹ ਮੂਹਰੋਂ ਟਰੱਕ ਵਾਲੇ ਨੇ ਇਹਨਾਂ ਦਾ ਬਚਾਅ ਕਰਨ ਦੇ ਚੱਕਰ 'ਚ ਉਹਨੇ ਵੀ ਟਰੱਕ ਵਿੱਚ ਸਿੱਟ ਲਿਆ। ਉਹਦੇ ਬਾਰੇ ਕੁਝ ਪਤਾ
ਹੋ ਸਕਦਾ ਜੀ ਟਰੱਕ ਨੇ ਆਪਣਾ ਬਚਾਅ ਕਰਨ ਦੇ ਵਾਸਤੇ ਉਹਨੇ ਆਪਣਾ ਟਰੱਕ ਥੱਲੇ ਲਾਇਆ ਹੋਏ। ਇਹ ਵੀ ਹੋ ਸਕਦਾ ਕਿ ਟਰੱਕ ਦੀਆਂ ਜਿਹੜਾ ਅੱਜ ਕੱਲ ਲਾਈਟਾਂ ਜਿਹੜੀਆਂ ਨੇ ਉਹ LED ਲਾਈਟਾਂ ਆ ਰਹੀਆਂ, ਵੀ ਜਦੋਂ ਸਾਹਮਣੇ ਤੇਜ਼ ਲਾਈਟਾਂ ਵੱਜਦੀਆਂ ਉਦੋਂ ਵੀ ਕਿੰਨਾ ਚਿਰ ਕੁਝ ਲੱਭਦਾ ਨਹੀਂ ਆ।
ਜੀ ਜੀ ਜੀ
ਇਸ ਕਰਕੇ ਹੋ ਸਕਦਾ ਵੀ ਉਹ ਟਰੱਕ ਦੀਆਂ ਤੇਜ਼ ਲਾਈਟਾਂ ਵੀ ਪਈਆਂ ਹੋਣ, ਜਿਹਦੇ ਕਰਕੇ ਉਹਨਾਂ ਦਾ ਜਿਹੜਾ ਬੈਲੈਂਸ ਸੀਗਾ ਉਹ ਵਿਗੜ ਗਿਆ ਤੇ ਉਹ ਬੈਲੈਂਸ ਵਿਗੜਨ ਦੇ ਨਾਲ ਹੀ ਇਹਨਾਂ ਦਾ ਇੱਥੋਂ ਤੱਕ ਜਿਹੜਾ ਕੰਮ ਪਹੁੰਚਿਆ ਜੀ।
ਮਤਲਬ ਇਹ ਤਾਂ ਹੁਣ ਮੌਕੇ ਦਾ ਜਿੰਨਾ ਚਿਰ ਉਹ ਪੂਰੇ ਹੋਸ਼ੋ ਹਵਾਸ 'ਚ ਨਹੀਂ, ਓਨਾ ਚਿਰ ਪ੍ਰੋਪਰ ਆਪਾਂ ਨੂੰ ਜਾਣਕਾਰੀ ਨਹੀਂ ਮਿਲ ਸਕਦੀ, ਬਸ ਇੱਕ ਅੰਦਾਜ਼ੇ ਹੀ ਹੈ।
ਹਾਂਜੀ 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 ਬਿਲਕੁਲ ਜੀ, ਹਾਂਜੀ ਹਾਂਜੀ।
ਪਰ ਗੱਲ ਮੁੱਕਦੀ ਇਹ ਹੈ ਜੀ ਵੀ ਪਰਿਵਾਰ ਦੇ ਦੋ ਜੀ ਚਲੇ ਗਏ ਨੇ ਜੀ।
ਬਹੁਤ ਬਹੁਤ ਵੱਡਾ ਭਾਣਾ ਜਿਹੜਾ ਉਹ ਵਾਪਰਿਆ ਪਰਿਵਾਰ ਦੇ ਵਿੱਚ। ਇਹ ਘਾਟਾ ਜਿਹੜਾ ਇਹ ਕਦੇ ਵੀ ਪੂਰਾ ਨਹੀਂ ਹੋ ਸਕਦਾ। ਗੁਰੂ ਪਾਤਸ਼ਾਹ ਕਿਰਪਾ ਕਰਨ, ਉਸ ਪਰਿਵਾਰ ਨੂੰ ਜਿਹੜਾ ਭਾਣਾ ਸਹਿਣ ਦਾ ਬਲ ਬਖਸ਼ਿਸ਼ ਕਰਨ। ਤੇ ਸਾਰੀ ਦੁਨੀਆ ਨੂੰ ਬੇਨਤੀ ਹੈ ਕਿ ਜਦੋਂ ਵੀ ਸੜਕ ਦੇ ਉੱਤੇ ਚੱਲਦੇ ਹੋ, ਬਿਲਕੁਲ ਸਾਵਧਾਨੀ ਦੇ ਨਾਲ ਸੁਚੇਤ ਹੋ ਕੇ ਚੱਲਿਆ ਕਰੋ। ਕਿਸੇ ਵੀ ਤਰ੍ਹਾਂ ਦੀ ਕੋਈ ਕਾਹਲੀ ਜਿਹੜੀ ਹੈ ਉਹ ਨਾ ਕੀਤੀ ਜਾਵੇ। ਇਹ ਬੇਨਤੀ ਜ਼ਰੂਰ ਪ੍ਰਵਾਨ ਕਰਨੀ। ਦਾਸ ਭਾਈ ਸੁਰਜੀਤ ਸਿੰਘ ਬੱਧੂਪੁਰ, ਪ੍ਰੈਸ ਸਕੱਤਰ, ਬਾਬਾ ਬੁੱਢਾ ਜੀ ਗ੍ਰੰਥੀ ਸਭਾ ਪੰਜਾਬ।
ਸੋ ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਗੱਡੀ ਉਹ ਜਦੋਂ ਇਧਰੋਂ, ਮੈਂ ਕੈਮਰਾਮੈਨ ਨੂੰ ਕਹੂੰਗਾ ਪਿੱਛੋਂ ਦਿਖਾਵੇ, ਇਹ ਆਪਣੇ ਗੁਰਦਾਸਪੁਰ ਤੋਂ ਮੁਕੇਰੀਆਂ ਨੂੰ ਰੋਡ ਜਾਂਦੀ ਹੈ ਜੀ, ਔਰ ਇੱਥੋਂ ਗੱਡੀ ਆਈ। ਔਰ ਗੱਡੀ ਆਉਣ ਦਾ ਜਿਹੜਾ ਕਾਰਨ ਇਹ ਸੀ ਬਈ ਉਹ ਕਹਿੰਦੇ ਵੀ ਉਹ ਦਰਬਾਰ ਸਾਹਿਬ ਗਏ ਸੀ ਨਤਮਸਤਕ ਹੋਣ ਜੀ ਪਰਿਵਾਰ ਦੇ ਨਾਲ, ਪਰਿਵਾਰ ਦੇ ਚਾਰ ਜੀ। ਔਰ ਤੁਸੀਂ ਦੇਖੋ, ਉਹ ਕਹਿੰਦੇ ਵੀ ਸਵੇਰ ਦਾ ਟਾਈਮ ਸੀ ਔਰ ਸ਼ਾਇਦ ਜਿਹੜੀ ਨੀਂਦ ਦੀ ਝਪਕੀ ਜਿਹਨੂੰ ਆਪਾਂ ਕਹਿ ਦਈਏ ਵੀ ਉਹ ਸ਼ਾਇਦ ਆ ਗਈ ਉਹਨਾਂ ਨੂੰ। ਔਰ ਤੁਸੀਂ ਦੇਖੋ ਗੱਡੀ ਪਹਿਲਾਂ ਇੱਥੇ ਵੱਜੀ। ਆਹ ਗੱਡੀ ਤੇ ਦਿਖਾਓ ਜੀ, ਇਹ ਦੇਖੋ ਗੱਡੀ ਦਾ ਜਿਹੜਾ ਸਾਈਡ ਮਿਰਰ ਹੁੰਦਾ ਉਹਦਾ ਉੱਪਰਲਾ ਕਵਰ ਹੈ ਜੀ। ਉਹਦੇ ਬਾਅਦ ਚੋਂ ਗੱਡੀ ਇੱਥੋਂ ਚੱਲਦੀ ਗਈ ਔਰ ਕਿਉਂਕਿ ਜਦੋਂ ਬੰਦੇ ਦਾ ਇੱਕਦਮ ਖੁੱਲਦਾ ਵੀ ਮੇਰੀ ਅੱਖ ਖੁੱਲ ਗਈ ਕਿਉਂਕਿ ਝਪਕੀ ਲੱਗੀ, ਫਿਰ ਗੱਡੀ ਇੱਥੇ ਵੱਜੀ ਜੀ। ਦੇਖੋ ਇੱਥੇ ਵੱਜੀ, ਇੱਥੋਂ ਵੱਜ ਕੇ ਜਿਹੜੀ ਗੱਡੀ ਹੈ ਇਧਰੋਂ ਦੇਖੋ ਇੱਥੋਂ ਡੋਲਦੀ ਗਈ ਜੀ। ਇਹ ਬਿਲਕੁਲ ਉਧਰ ਵੀ ਦੇਖੋ ਗੱਡੀ ਦੇ ਸਾਰੇ ਪਾਰਟਸ ਵਗੈਰਾ ਸਾਰੇ ਖਿੰਡੇ ਪਏ ਨੇ। ਫਿਰ ਉਹਨੇ ਇੱਕ ਟਾਹਲੀ ਨੂੰ ਸਿੱਟਿਆ, ਟਾਹਲੀ ਨੂੰ ਸਿੱਟ ਕੇ ਉਧਰ ਦੇਖੋ ਗੱਡੀ ਉੱਥੇ ਤੱਕ ਗਈ ਜੀ। ਰਾਹੁਲ ਜੀ ਉਧਰ ਦਿਖਾਓ ਜੀ। ਔਰ ਦੇਖੋ ਕਿੱਥੇ ਤੱਕ ਇਹਦੇ ਜਿਹੜੇ ਕਵਰ ਜਿਹੜੇ ਖਿੰਡੇ ਪਏ ਨੇ। ਫਿਰ ਇੱਥੋਂ ਜਦੋਂ ਚੜ੍ਹੀ ਉਹਨਾਂ ਨੇ ਆਪਣੇ ਆਪ ਨੂੰ ਬੈਲੈਂਸ ਕੀਤਾ, ਬੈਲੈਂਸ ਕਰਕੇ ਤੇ ਫਿਰ ਗੱਡੀ ਦੇ ਮੂਹਰੋਂ ਇੱਕ ਟਿੱਪਰ ਆ ਰਿਹਾ ਸੀਗਾ, ਜਿਹਨੂੰ ਆਪਾਂ ਆਪਣੇ ਕਹਿੰਦੇ ਬਜਰੀ ਵਗੈਰਾ ਜਿਹੜਾ ਉਹ ਚੱਕਦੇ ਨੇ, ਕਿਉਂਕਿ ਉਹ ਤੋਂ ਪਹਿਲਾਂ ਉਹਨਾਂ ਦੇ ਇੱਥੇ ਖੜੇ ਸੀਗੇ। ਔਰ ਤੁਸੀਂ ਇੱਧਰ ਦੇਖੋ ਸਾਰਾ ਗੱਡੀ ਦੇ ਪਾਰਟਸ ਵਗੈਰਾ ਤੁਹਾਨੂੰ ਨਜ਼ਰ ਆਉਣਗੇ। ਔਰ ਜਿਵੇਂ ਹੀ ਉਹਨਾਂ ਨੂੰ ਆਪਣੇ ਇਹ ਵਿੰਡੋ ਦੇ ਉੱਪਰ ਜਿਹੜੇ ਸਾਈਡ ਦੇ ਜਿਹੜੇ ਸ਼ਾਵਰ ਵਗੈਰਾ ਅੰਦਰ ਨਾ ਜਾਵੇ ਮੀਂਹ ਕਣੀ, ਉਹ ਲੱਗੇ ਹੁੰਦੇ ਨੇ। ਸੋ ਜਿਵੇਂ ਤੁਹਾਨੂੰ ਉਧਰ ਅਸੀਂ ਦੱਸਿਆ ਵੀ ਉਧਰੋਂ ਗੱਡੀ ਹੋ ਕੇ ਜਦੋਂ ਟਿੱਪਰ ਇੱਕ ਮੂਹਰੋਂ ਆਇਆ, ਉਹ ਟਿੱਪਰ ਨੇ ਜਦੋਂ ਗੱਡੀ ਡੋਲਦੀ ਦੇਖੀ ਜਾਂ ਚੜ੍ਹਦੀ ਦੇਖੀ, ਉਹਨਾਂ ਨੇ ਇਹ ਦੇਖਿਆ ਵੀ ਟਿੱਪਰ ਨੂੰ ਇਹ ਲੱਗਿਆ ਵੀ ਸ਼ਾਇਦ ਮੇਰੇ ਤੱਕ ਨਾ ਇਹ ਆ ਜਾਣ। ਉਹਨੇ ਉਹਨਾਂ ਨੂੰ ਬਚਾਉਂਦੇ ਬਚਾਉਂਦੇ ਦੇਖੋ ਟਿੱਪਰ ਦਾ ਹਾਲ, ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਥੋੜਾ ਕਲੋਜ਼ ਅਪ ਕਰਕੇ ਵਿਖਾਵੇ ਵੀ ਟਿੱਪਰ ਦਾ ਹਾਲ ਦੇਖੋ। ਉਹ ਵੀ ਉਸ ਗੰਦੇ ਨਾਲੇ ਦੇ ਵਿੱਚ ਉਹਨੂੰ ਬਚਾਉਂਦਾ ਬਚਾਉਂਦਾ ਉਹ ਵੀ ਡਿੱਗ ਪਿਆ, ਉਹਦੇ ਵੀ ਕਾਫੀ ਸੱਟਾਂ ਜਿਹੜੀਆਂ ਲੱਗੀਆਂ, ਉਹ ਵੀ ਜੇਰੇ ਇਲਾਜ ਹੈ। ਪਰ ਉਹਨੇ ਉਹਨਾਂ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਇੱਥੇ ਦੇਖੋ ਕਿਸ ਤਰੀਕੇ ਨਾਲ ਉਹਨੇ ਜਦੋਜਹਿਦ ਕੀਤੀ ਆ, ਬ੍ਰੇਕਾਂ ਮਾਰੀਆਂ ਨੇ। ਔਰ ਜੇ ਆਪਾਂ ਗੱਡੀ ਦੀ ਗੱਲ ਕੀਤੀ ਜਾਵੇ, ਮੈਂ ਰਾਹੁਲ ਜੀ ਨੂੰ ਕਹੂੰਗਾ ਦਿਖਾਵੇ, ਉਧਰੋਂ ਗੱਡੀ ਆਉਂਦੀ ਆਉਂਦੀ ਦੇਖੋ ਕਿਸ ਤਰੀਕੇ ਨਾਲ ਇੱਥੋਂ ਗਈ ਔਰ ਉਹਨੇ ਪਹਿਲਾਂ ਉਹਨੂੰ ਬਚਾ ਕੇ ਆਪਣੇ ਆਪ ਨੂੰ ਸਿੱਟਿਆ। ਫਿਰ ਦੇਖੋ ਇੱਥੇ ਕਿੱਡੇ ਕਿੱਡੇ ਟੋਹੇ ਪੱਟੇ ਗਏ ਬ੍ਰੇਕਾਂ ਦੇ ਨਾਲ। ਔਰ ਗਾਹਾਂ ਇਹ ਗੱਡੀ ਆ ਦੇਖੋ ਜੀ, ਜਿਹਦੇ ਵਿੱਚ ਪਰਿਵਾਰ ਦੇ ਚਾਰ ਜੀ ਸੀਗੇ ਔਰ ਜਿਨ੍ਹਾਂ ਦੇ ਵਿੱਚੋਂ ਉਹ ਰੇਲਵੇ ਵਿਭਾਗ ਦੇ ਵਿੱਚ ਨੌਕਰੀ ਕਰਦੇ ਸੀ। ਇੱਕ ਉਹਨਾਂ ਦੀ ਛੋਟੀ ਬੱਚੀ ਜਿਹੜੀ 4 ਸਾਲ ਦੇ ਕਰੀਬ ਦੀ ਉਹ ਬੱਚੀ ਔਰ ਉਹਨਾਂ ਦੀ ਦੋਨਾਂ ਦੀ ਪਿਓ ਧੀ ਦੀ ਡੈਥ ਹੋ ਚੁੱਕੀ ਆ। ਔਰ ਜੇ ਮੈਂ ਗੱਲ ਕਰਾਂ ਵੀ ਇਹ ਗੱਡੀ ਬਿਲਕੁਲ ਹੀ ਵਿੱਚ ਚਲੀ ਗਈ ਸੀ ਔਰ ਥੋੜਾ ਬਹੁਤ ਉਹਨਾਂ ਨੇ ਰੱਸੇ ਪਾ ਕੇ ਖਿੱਚੀ ਜਦੋਂ ਬੋਡੀਆਂ ਕੱਢੀਆਂ, ਕਿਉਂਕਿ ਬੋਡੀਆਂ ਬਿਲਕੁਲ ਹੀ ਅੰਦਰ ਜਿਹਨੂੰ ਕਹਿ ਦਈਏ ਆਪਾਂ ਧੱਸ ਗਈਆਂ ਸੀ, ਕਿਉਂਕਿ ਬੱਚਾ, ਪਿਓ ਤੇ ਧੀ ਦੀ ਡੈਥ ਪਾਣੀ ਦੇ ਮੂੰਹ ਦੇ ਵਿੱਚ ਕਹਿੰਦੇ ਪੈਣ ਨਾਲ ਹੋਈ ਆ। ਬਾਕੀ ਪੋਸਟਮਾਰਟਮ ਦੀਆਂ ਰਿਪੋਰਟਾਂ ਉਹ ਜਦੋਂ ਆਉਣਗੀਆਂ ਉਦੋਂ ਫੁੱਲ ਕਲੀਅਰ ਹੋ ਜਾਏਗਾ ਵੀ ਵਾਕਈ ਇਸ ਨਾਲ ਹੋਈਆਂ। ਪਰ ਜਿਹੜੀ ਦੇਖਣ ਦੇ ਅੰਦਾਜ਼ੇ ਦੇ ਨਾਲ ਜਿਹੜੀ ਸਮਝ ਆ ਰਹੀ ਹੈ ਵੀ ਉੱਥੋਂ ਜਿਵੇਂ ਉਹਨਾਂ ਨੇ ਦੱਸਿਆ ਵੀ ਗੱਡੀ ਉੱਥੋਂ ਫੇਲ ਹੁੰਦੀ ਆਈ, ਵੱਜ ਕੇ ਇੱਥੇ ਡਿੱਗੀ, ਟਿੱਪਰ ਨੇ ਬਚਾਇਆ, ਟਿੱਪਰ ਡਿੱਗਿਆ। ਆਪਣੇ ਭਾਈ ਸਾਹਿਬ ਪ੍ਰਭਜੋਤ ਸਿੰਘ ਸੀਗੇ, ਉਹ ਸਰਕਾਰੀ ਮੁਲਾਜ਼ਮ ਸੀ, ਰੇਲਵੇ ਦੇ ਵਿੱਚ ਕੰਮ ਕਰਦੇ ਸੀ ਤੇ ਉਹਨਾਂ ਦੀ ਜਿਹੜੀ 3-4 ਸਾਲਾਂ ਦੀ ਜਿਹੜੀ ਬੇਟੀ ਸੀਗੀ ਰਹਿਮਤ ਕੌਰ, ਉਹ ਵੀ ਇਸ ਦੁਰਘਟਨਾ ਦਾ ਜਿਹੜਾ ਸ਼ਿਕਾਰ ਹੋਈ ਹੈ ਜੀ। ਔਰ ਉਹਨਾਂ ਦੇ ਘਰ ਦੇ ਵਿੱਚ ਜਿਹੜੇ ਹੁਣ ਦੋ ਜੀ, ਉਹਨਾਂ ਦੀ ਧਰਮ ਪਤਨੀ ਤੇ ਉਹਨਾਂ ਦਾ ਬੇਟਾ, ਉਹ ਸਟੇਬਲ ਨੇ ਪਰ ਥੋੜਾ ਮੈਂਟਲੀ ਅਪਸੈਟ ਨੇ। ਔਰ ਜਿਵੇਂ ਹੀ ਉਹ ਬਿਆਨ ਦੇਣ ਦੇ ਕਾਬਲ ਹੋਣਗੇ, ਉਹਨਾਂ ਤੋਂ ਸਪਸ਼ਟੀਕਰਨ ਇਹ ਪਤਾ ਲੱਗੂਗਾ ਵੀ ਵਾਕਈ ਉਦੋਂ ਉਸ ਟਾਈਮ ਹੋਇਆ ਕੀ ਸੀ। ਪਰ ਇਸ ਟਾਈਮ ਇਸ ਦੁਰਘਟਨਾਕ੍ਰਮ ਨੇ ਦੋ ਜਣਿਆਂ ਦੀ ਜਾਨ ਲੈ ਲਈ ਹੈ ਔਰ ਤਿੰਨ ਜਣੇ ਇਹਦੇ ਵਿੱਚ ਜ਼ਖਮੀ ਹੋਏ ਆ। ਸੋ ਮਿਲਦੇ ਹਾਂ ਜੀ ਅਗਲੀ ਅਪਡੇਟ ਦੇ ਨਾਲ, ਫਿਰ ਰੂਬਰੂ ਹੋਵਾਂਗੇ। ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਰਾਹੁਲ ਤੇ ਮਨਜੋਤ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਮੁਕੇਰੀਆਂ, ਗੁਰਦਾਸਪੁਰ।